ਜਿੱਥੇ ਜਿੱਥੇ ਬੀਜੇਪੀ ਵਾਲੇ ਪ੍ਰਚਾਰ ਕਰਨ ਜਾਂਦੇ ਨੇ, ਉੱਥੇ ਉੱਥੇ ਕਿਸਾਨ ਪਹਿਲਾਂ ਪਹੁੰਚ ਜਾਂਦੇ ਨੇ ਤੇ ਜ਼ਬਰਦਸਤ ਵਿਰੋਧ ਤੱਕ ਕੀਤਾ ਜਾਂਦਾ ਹੈ। ਤਸਵੀਰਾਂ ਨਾਭਾ ਸ਼ਹਿਰ ਦੀਆਂ ਨੇ, ਜਿੱਥੇ ਕਿ ਮਹਾਰਾਣੀ ਪ੍ਰਨੀਤ ਕੌਰ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ ਸਨ, ਪਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਹਾਲਾਂਕਿ ਪੁਲਿਸ ਨੇ ਕਿਸਾਨਾਂ ਨੂੰ ਪ੍ਰੋਗਰਾਮ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ, ਪਰ ਕਿਸਾਨਾਂ ਨੇ ਸੜਕ ਤੇ ਖੜ ਕੇ ਜਿੱਥੇ ਮਹਾਰਾਣੀ ਪ੍ਰਨੀਤ ਕੌਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਤੇ ਵੱਡੇ ਸਵਾਲ ਚੁੱਕੇ ਅਤੇ ਕਿਹਾ ਕਿ ਈਡੀ ਤੋਂ ਡਰਦਿਆਂ ਇਹਨਾਂ ਨੇ ਪਾਰਟੀ ਬਦਲੀ ਹੈ।
ਬੀਜੇਪੀ ਪਹਿਲਾਂ ਇਹ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰੀ ਅਸੀਂ ਨੇ ਇੱਥੋਂ ਜਿਤਾ ਕੇ ਭੇਜੀ ਹੈ, ਐਮਪੀ ਬਣਾ ਕੇ ਭੇਜੀ ਹੈ, ਤੇ ਅੱਜ ਇਹ ਚੱਕ ਕੇ ਝੋਲਾ ਜਾ ਵੜੀ ਬੀਜੇਪੀ ਦੇ ਵਿੱਚ, ਈਡੀ ਦੇ ਦੇਖ ਕੇ ਵੀ ਮੈਂ ਈਡੀ ਜਦੋਂ ਦੀਂਦੀ ਹੈ ਇਹਨਾਂ ਨੂੰ। ਤੇ 750 ਕਿਸਾਨ ਸਾਡਾ ਦਿੱਲੀ ਮਰਵਾਤਾ ਇਹਨਾਂ ਨੇ, ਸ਼ੁਭਕਰਨ ਸਾਡਾ ਉੱਥੇ ਗੋਲੀ ਮਰਵਾ ਕੇ ਹੁਣ ਖਨੌਰੀ ਬਾਰਡਰ ਤੇ ਮਰਵਾਤਾ। ਇੱਕ ਉਹ ਲੰਗਰ ਪ੍ਰਿਤਪਾਲ ਲੰਗਰ ਵਰਤਾਉਂਦਾ ਸੀ, ਉਹਨੂੰ ਇਹਨਾਂ ਨੇ ਗੋਲੀਆਂ ਮਾਰੀਆਂ ਤੇ ਬੋਰੀਆਂ 'ਚ ਬੰਨ੍ਹ ਕੇ ਕੁੱਟ ਕੇ ਲੈ ਗਏ। ਉਹ ਪੀਜੀਆਈ 'ਚ ਪਿਆ, ਉਹਦਾ ਤਾਂ ਪਤਾ ਲੈਣ ਕੋਈ ਗਿਆ ਨਹੀਂ ਬੀਜੇਪੀ ਨੂੰ, ਇੱਥੇ ਦੀਗੇ ਵੋਟਾਂ ਮੰਗਣ ਆਉਂਦੀ ਹੈ।
ਅੱਜ ਸਾਰੇ ਪ੍ਰੋਗਰਾਮਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ। 7 ਪ੍ਰੋਗਰਾਮ ਨੇ ਨਾਭਾ ਚ ਅੱਜ।
ਸਾਰਿਆਂ 'ਚ ਵਿਰੋਧ ਕਰਾਂਗੇ ਅਸੀਂ, ਪਿੱਛੇ ਹੀ ਆ ਇਹਨਾਂ ਦੇ, ਜਿੱਥੇ ਜਾਣਗੇ ਮਗਰੇ ਜਾਵਾਂਗੇ।
ਉੱਥੇ ਦੂਜੇ ਪਾਸੇ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਇਸ ਵਿਰੋਧ ਤੋਂ ਬਾਅਦ ਬਿਆਨ ਦਿੱਤਾ ਗਿਆ, ਕਿਹਾ ਗਿਆ ਕਿ ਜੇਕਰ ਕਿਸਾਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਹੈ ਤਾਂ ਹੱਕ ਸਾਨੂੰ ਵੀ ਹੈ ਕਿ ਅਸੀਂ ਵੀ ਲੋਕਾਂ ਦੇ ਵਿੱਚ ਜਾ ਕੇ ਆਪਣੀ ਗੱਲ ਰੱਖ ਸਕੀਏ। ਤੇ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮੇਰੇ ਪ੍ਰੋਗਰਾਮ ਦੇ ਵਿੱਚ ਬੀਤੇ ਦਿਨ ਹੀ ਕਿਸਾਨ ਦੇ ਨਾਲ ਘਟਨਾ ਵਾਪਰੀ ਹੈ, ਉਸ ਦੇ ਵਿੱਚ ਕਿਸਾਨ ਨੂੰ ਕਿਸੇ ਨੇ ਧੱਕਾ ਨਹੀਂ ਮਾਰਿਆ ਸੀ, ਸਗੋਂ ਉਸ ਦੀ ਸਿਹਤ ਠੀਕ ਨਹੀਂ ਸੀ।
ਕਿਸਾਨਾਂ ਦੇ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਹੋ ਲੈ ਕੇ ਜਿਹੜੇ ਜਿੱਥੇ ਵੀ ਅੱਜ ਫੇਰ ਹੈ ਜਿਹੜਾ
ਅੱਜ ਫੇਰ ਦੁਬਾਰੇ ਕਹਿ ਰਹੇ
ਦੇਖੋ ਜੀ, ਪਹਿਲੇ ਵੀ ਆਏ ਥੀ, ਸਾਰੇ ਕਿਤੇ ਜਾ ਰਹੇ ਨੇ, ਇਹਨਾਂ ਦਾ ਹੱਕ ਹੈ। ਹੱਕ ਇਹ ਹੈ ਕਿ ਆਪਣਾ ਪ੍ਰੋਟੈਸਟ ਕਰਨ, ਸਾਨੂੰ ਕਹਿਣ ਨਾ ਵੋਟਾਂ ਪਾਉਣ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਲੋਕਾਂ ਕੋਲ ਜਾ ਕੇ ਆਪਣੀ ਗੱਲ ਕਰ ਸਕੀਏ।
ਕਿੱਦਾਂ ਨੂੰ ਦੇਖਦੇ ਹੋ?
ਕੇਜਰੀਵਾਲ ਦੇ ਜਿਹੜੇ ਹੈਗੇ, ਜਿਹੜੀ ਅਰਜ਼ੀ ਆ ਜਿਹੜੀ ਇਹ ਕਿਸ ਤਰ੍ਹਾਂ ਦੇ ਅਜੇ ਤਾਂ ਪੈਂਡਿੰਗ
ਕੀ ਹੋਇਆ?
ਰਾਖਵਾਂ ਰੱਖਿਆ ਜੀ, ਪੈਂਡਿੰਗ ਰੱਖਿਆ, ਪਰ ਈਡੀ ਨੂੰ ਫਟਕਾਰ ਲਗਾਈ ਗਈ ਹੈ ਵੀ ਇਹ ਗਲਤ ਸਿਸਟਮ ਨਾਲ ਤੁਸੀਂ ਉਹਨਾਂ ਨੂੰ ਅੰਦਰ ਕੀਤਾ।
ਰੱਖੀ ਹੈ।
ਅੱਛਾ, ਮੈਂ ਪੜ੍ਹਿਆ ਨਹੀਂ, ਮੈਂ ਇਸ ਤੇ ਕਮੈਂਟ ਨਹੀਂ ਕਰ ਸਕਦੀ।
ਮੈਡਮ, ਕਿਸਾਨਾਂ ਨਾਲ ਜਿਸ ਤਰ੍ਹਾਂ ਡਿਬੇਟ ਕਰ ਸਕਦੇ ਹੋ ਤੁਸੀਂ, ਕਿਉਂ ਇਹਨੇ ਲਗਾਤਾਰ ਵਿਰੋਧ ਕਰ ਰਹੇ ਨੇ ਇਸ ਟੌਪਿਕ?
ਨਹੀਂ, ਮੈਂ ਬਿਲਕੁਲ ਨਹੀਂ ਡਿਬੇਟ ਕਰਨਾ। ਇਹ ਜਿਹੜੀ ਡਿਬੇਟ ਹੈ, ਇਹਦਾ ਕੋਈ ਮਤਲਬ ਨਹੀਂ। ਜੋ ਇਹਨਾਂ ਦੇ ਕੰਮ ਨੇ, ਜੋ ਇਹਨਾਂ ਦੇ ਸਵਾਲ ਨੇ, ਇਹ ਮੁੱਕਣਗੇ ਜਦ ਜਿਹੜੀ ਮੌਜੂਦਾ ਸਰਕਾਰ ਹੋਏਗੀ ਉਹਨਾਂ ਨਾਲ ਬੈਠ ਕੇ, ਤਾਂ ਫਾਇਦਾ ਉੱਥੇ ਹੀ ਹੈ, ਇਹਨਾਂ ਦਾ ਫਾਇਦਾ ਕਿ ਉੱਥੇ ਜਾ ਕੇ ਇਹ ਗੱਲ ਕਰਨ।
ਪੱਕਾ ਮੋਰਚਾ ਲਗਾਉਣ ਲੱਗੇ ਨੇ ਤੁਹਾਡੇ ਵਿਰੋਧ ਦੇ ਵਿੱਚ
ਲਗਾ ਲੈਣ ਜੀ, ਲਗਾ ਲੈਣ, ਵਿਰੋਧ ਤਾਂ ਕਰ ਹੀ ਰਹੇ ਨੇ।
ਜੀ।
100% ਤਾਂ ਕੋਈ ਕਿਸੇ ਨਾਲ ਹੁੰਦਾ ਨਹੀਂ। ਇਹਨਾਂ ਨੇ ਵਿਰੋਧ ਕਰਨਾ ਇਹਨਾਂ ਦਾ ਆਪਣਾ ਹੱਕ ਹੈ।
ਮੈਡਮ, ਜਿਹੜਾ ਮਾਮਲਾ ਦਰਜ ਹੋਇਆ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਬੀਜੇਪੀ ਜਿਵੇਂ ਵੀਡੀਓ ਵੀ ਵਾਇਰਲ ਹੋਈ ਸੀ?
ਦੇਖੋ, ਵੀਡੀਓ ਪੂਰੀ ਹੋਈ ਹੈ, ਮੈਂ ਮੌਕੇ ਤੇ ਥੀ। ਕਿਸੇ ਨੇ ਧੱਕਾ ਨਹੀਂ ਮਾਰਿਆ, ਨਾ ਉਹ ਉਹਦਾ ਸਿਰ ਵੱਜਿਆ ਨੀਚੇ। ਉਹਨੂੰ ਫੜ ਵੀ ਲਿਆ ਸੀ ਜਦ ਗਿਰ ਰਿਹਾ ਸੀ, ਉਹ ਰਾਜੀ ਨਹੀਂ ਸੀ। ਬਹੁਤ ਦੁੱਖ ਹੋਇਆ ਕਿ ਇਹੋ ਜਿਹੇ ਵਿਅਕਤੀ ਨੂੰ ਸੱਦਾ ਮਿਲਿਆ ਕਿ ਇੰਨੀ ਗਰਮੀ 'ਚ ਜਾ ਕੇ। ਚਲੋ, ਮੈਂ 2 ਦਿਨਾਂ ਲਈ ਆਪਣੇ ਸਾਰੇ ਪ੍ਰੋਗਰਾਮ ਵੀ ਕੈਂਸਲ ਕਰਤੇ ਥੀ ਉਸ ਸ਼ੋਕ ਦੇ ਵਿੱਚ। ਔਰ ਇਹ ਪਰਚਾ ਜਿਹੜਾ ਹੈ, ਇਹ ਕਿਸਾਨਾਂ ਦੇ ਕਹੇ ਤੇ, ਇਹਨਾਂ ਦੇ ਦਬਾਅ ਤੇ ਹੋਇਆ ਹੈ, ਪਰ ਮੇਰੇ ਖਿਆਲ 'ਚ ਇਹ ਗਲਤ ਕੰਮ ਨਹੀਂ ਕਰਨੇ ਚਾਹੀਦੇ। ਹਰ ਇੱਕ ਵਿਅਕਤੀ, ਤੁਸੀਂ ਵਿਰੋਧੀ ਹੋ, ਤੁਸੀਂ ਨਾਲ ਲੱਗਦੇ ਹੋ, ਕਿਸੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਵਿਰੋਧੀ ਲਗਾਤਾਰ
ਇੰਨਾ ਹੀ ਨਹੀਂ, ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਜੋ ਸਵਾਲ ਚੁੱਕੇ ਗਏ ਨੇ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਕਿਸਾਨ ਦੇ ਘਰ ਜਾ ਕੇ ਉਸਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਚਾਹੀਦਾ ਸੀ, ਇਸੇ ਸਵਾਲ ਤੇ ਮਹਾਰਾਣੀ ਪ੍ਰਨੀਤ ਕੌਰ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਜਵਾਬ ਦਿੱਤਾ ਹੈ ਅਤੇ ਕਿਹਾ ਕਿ ਜਿਹੜੇ ਆਪ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਕੋਲ ਨਹੀਂ ਪਹੁੰਚੇ, ਉਹ ਸਾਡੇ ਤੇ ਇਲਜ਼ਾਮ ਨਾ ਲਗਾਉਣ।
ਜਿਹੜੇ ਹੈਗੇ ਧਰਮਵੀਰ
ਜਿਹੜੇ ਕਿਸਾਨ
ਹਾਂ, ਕੀ
ਗਾਂਧੀ ਵੱਲੋਂ ਕਿਹਾ ਵੀ ਪੀੜਤ ਦੇ ਘਰ ਜਾਣਾ, ਜਿਹਨੇ ਡੈਥ ਹੋਈ ਆ ਉਹਨਾਂ ਦੇ ਘਰ ਕਿਉਂ ਨਹੀਂ ਗਿਆ ਅਫਸੋਸ ਕਰਨ?
ਕਿਸਾਨ ਦੇ ਘਰੇ ਅਫਸੋਸ ਕਰਨ ਨਹੀਂ ਗਏ ਜੀ।
ਦੇਖੋ, ਜਦ ਜ਼ਰੂਰਤ ਹੋਏਗੀ ਜਿੱਥੇ ਮੈਨੇ ਜਾਣਾ ਮੈਂ ਜਾਂਦੀ ਹਾਂ। ਮੈਂ ਧਰਮਵੀਰ ਗਾਂਧੀ ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਦੋ ਮਰੇ ਥੀ ਸ਼ਤਰਾਣੇ ਹਲਕੇ ਦੇ ਖਨੌਰੀ ਬਾਰਡਰ ਤੇ, 7 ਫੱਟੜ ਹੋਏ, 3 ਫੱਟੜ ਹੋਏ ਘਨੌਰ 'ਚ, ਇਹ ਇੱਕ ਦੇ ਘਰ ਵੀ ਗਿਆ? ਮੈਂ ਸਾਰਿਆਂ ਦੇ ਘਰ ਹੋ ਕੇ ਆਈ ਹਾਂ।
ਮੈਡਮ, ਹੜ੍ਹਾਂ 'ਚ ਨਜ਼ਰ ਨਹੀਂ ਆਇਆ ਧਰਮਵੀਰ ਗਾਂਧੀ, ਲੋਕ ਕਹਿ ਰਹੇ ਨੇ ਵੀ।
ਬਿਲਕੁਲ ਨਹੀਂ ਆਇਆ। ਮੈਂ ਇੱਕ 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 ਜਗ੍ਹਾ 9 ਦਿਨ ਜਦ ਹੜ੍ਹ ਸੀ, ਮੈਂ ਸਵੇਰੇ 7 ਵਜੇ ਨਿਕਲ ਕੇ ਰਾਤ ਨੂੰ 10 ਵਜੇ ਵਾਪਸ ਆਂਦੀ ਥੀ। ਬੇਟੀ ਮੇਰੀ ਗਈ ਹੈ ਜਿੱਥੇ, ਇੱਕ ਇੱਕ ਥਾਂ ਅਸੀਂ ਗਏ ਹਾਂ। ਔਰ ਮੈਂ ਪੁੱਛਣਾ ਚਾਹੁੰਦੀ ਹਾਂ, ਦੁੱਖ ਸੁੱਖ ਦੇ ਵਿੱਚ ਜੇ ਤੁਸੀਂ ਆਪਣੇ ਬੰਦਿਆਂ ਨਾਲ ਨਹੀਂ ਖੜਦੇ ਤਾਂ ਦੂਜਿਆਂ ਤੇ ਇਲਜ਼ਾਮ ਨਾ ਲਾਓ।
Sky News Punjab ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਦੀ ਰਿਪੋਰਟ।